ਨਸ਼ੇ ਦੀ ਓਵਰਡੋਜ਼ ਨਾਲ ਚਿੱਟੇ ਦੀ ਭੇਂਟ ਚੜ੍ਹਿਆ ਇੱਕ ਹੋਰ ਨੌਜਵਾਨ। ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਅਧੀਨ ਆਉਂਦੇ ਪਿੰਡ ਸੀਤੋਂ ਮੈਂ ਝੁੱਗੀਆਂ ਦੇ ਇੱਕ ਨੌਜਵਾਨ ਦੀ ਨਸ਼ੇ ਦਾ ਟੀਕਾ ਲਗਾਉਣ ਕਾਰਨ ਪੱਟੀ ਬੱਸ ਸਟੈਂਡ ਦੇ ਬੈਕ ਸਾਈਡ ਹੋਈ ਉਸ ਦੀ ਮੌਤ ਅਤੇ ਇਸ ਮੌਕੇ ਤੋਂ ਮ੍ਰਿਤਕ ਲਵਪ੍ਰੀਤ ਸਿੰਘ ਦੇ ਵਾਰਸ ਉਸਦੇ ਚਾਚਾ ਹਰੀ ਸਿੰਘ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਲਵਪ੍ਰੀਤ ਸਿੰਘ ਪੁੱਤਰ ਨਰਿੰਦਰਜੀਤ ਸਿੰਘ ਵਾਸੀ ਸੀਤੋਂ ਮੈਂ ਝੁੱਗੀਆਂ ਦਾ ਰਹਿਣ ਵਾਲਾ ਹੈ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਨਸ਼ਾ ਕਰਨ ਦਾ ਆਦੀ ਸੀ ਅਤੇ ਨਸ਼ੇ ਕਾਰਨ ਉਸਦੇ ਘਰ ਵਿੱਚ ਉਸਦੀ ਪਤਨੀ ਨਾਲ ਉਸਦਾ ਹਰ ਰੋਜ਼ ਘਰੇਲੂ ਲੜਾਈ ਝਗੜਾ ਰਹਿੰਦਾ ਸੀ, ਜਿਸ ਕਾਰਨ ਉਸਦੀ ਪਤਨੀ ਉਸ ਨੂੰ ਕਰੀਬ 2 ਸਾਲ ਪਹਿਲਾਂ ਤਲਾਕ ਦੇ ਕੇ ਆਪਣੇ ਪੇਕੇ ਘਰ ਚਲੀ ਗਈ ਸੀ ਅਤੇ ਕੁਝ ਸਮਾਂ ਪਹਿਲਾਂ ਉਸਦੀ ਮਾਤਾ ਦੀ ਵੀ ਮੌਤ ਹੋ ਚੁੱਕੀ ਹੈ ਅਤੇ ਲਵਪ੍ਰੀਤ ਸਿੰਘ ਦਾ 4 ਸਾਲ ਦਾ ਬੇਟਾ ਵੀ ਹੈ, ਜੋ ਕਿ ਆਪਣੇ ਦਾਦਾ ਜੀ ਕੋਲ ਰਹਿੰਦਾ ਹੈ। ਇਸ ਤੋਂ ਇਲਾਵਾ ਲਵਪ੍ਰੀਤ ਸਿੰਘ ਆਪਣੇ ਹਿੱਸੇ ਦੀ, ਜੋ ਕਿ ਉਸ ਨੂੰ ਪਹਿਲੀ ਕਰੀਬ 1.5 ਕਿੱਲਾ ਆਉਂਦੀ ਸੀ, ਉਹ ਵੀ ਉਹ ਨਸ਼ੇ ਵਿੱਚ ਵੇਚ ਚੁੱਕਾ ਸੀ। ਅਤੇ ਮ੍ਰਿਤਕ ਦੇ ਵਾਰਸਾਂ ਨੇ ਕਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਸ਼ੇ ਦਾ ਲੱਕ ਤੋੜਨ ਲਈ ਬਣੀ ਸੀ, ਨਾ ਕਿ ਨਸ਼ੇ ਦਾ ਲੱਕ ਮਜ਼ਬੂਤ ਕਰਨ ਲਈ ਬਣੀ ਸੀ। ਆਏ ਦਿਨ ਮਾਵਾਂ ਦੇ ਪੁੱਤ ਨਸ਼ੇ ਦੇ ਨਾਲ ਮਰਦੇ ਜਾ ਰਹੇ ਹਨ ਅਤੇ ਪੰਜਾਬ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ। ਤਰਨਤਾਰਨ ਤੋਂ ਸੋਨੂੰ ਫਤਿਆਬਾਦ ਦੀ ਖਾਸ ਰਿਪੋਰਟ।
ਹਾਂਜੀ, ਲਾਡੀ।
ਜਿਹੜਾ ਮਰਨ ਵਾਲਾ ਵਾ, ਇਹ ਆਪਣਾ ਕੀ ਲੱਗਦਾ ਜੀ?
ਭਤੀਜਾ ਹੈ ਜੀ।
ਤੇ ਸਰਕਾਰਾਂ ਨੂੰ ਤੁਸੀਂ ਕੀ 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 ਕਹਿਣਾ ਚਾਹੁੰਦੇ ਯਾਰ ਜਿਹੜੇ ਨਸ਼ੇ ਦੇ?
ਹਾਂਜੀ, ਨਸ਼ੇ ਦਾ ਕਰਕੇ ਇਹ ਹੀ ਹੈ, ਸਾਰੇ ਨਸ਼ੇ ਨੇ ਪੂਰਾ ਹੋ ਗਿਆ ਵਾ। ਨਸ਼ਾ ਬਹੁਤ ਜ਼ਿਆਦਾ ਖਰਾਬ ਆ। ਵੇਖੋ ਲਾਸ਼ ਕਿੱਡੀ ਇਹਦੀ ਦੇਹ ਆ, ਨਸ਼ੇ ਨੇ ਪੂਰਾ ਹੋ ਗਿਆ।
ਜਿਹੜੀ ਪੰਜਾਬ ਸਰਕਾਰ ਤੇ ਕਹਿੰਦੀ ਬਈ ਨਸ਼ਾ ਜੜ੍ਹੋਂ ਖਤਮ ਕਰਾਂਗੇ।
ਜੜੋਂ ਤਾਂ ਸਰ ਕਰ ਨਹੀਂ ਸਕਦੇ, ਇਹ ਸਗੋਂ ਜ਼ਿਆਦਾ ਕਰਨ ਦਾ ਨਸ਼ਾ। ਇਹਨਾਂ ਦੇ ਸਾਰੇ ਬੇਕਾਰ ਕਰਤੇ ਜਵਾਕ। ਵੇਖੋ ਆਹ ਕਿੱਡੀ ਦੇਹ ਇਹਦੀ। ਇਹੋ ਜਿਹਾ ਕਬੱਡੀ ਖੇਡੇ ਤੇ ਭੈਣ ਚੋ ਲੱਖਾਂ ਰੁਪਈਆ ਖੇਡਦੇ ਆ ਮੁੰਡੇ।
ਪਰਸੋਂ ਭਲਵਾਨ ਆ
ਪੁਲਿਸ ਤੇ ਆਪ ਕਰਾਉਂਦੇ ਹੀ ਆ।
ਪੁਲਿਸ ਦੇ ਨਸ਼ੇ ਆਪ ਕਰਾਉਂਦੇ ਹੀ ਆ।
ਡੱਕਦੀ ਕਿਸੇ ਨੂੰ।
ਨਾ ਆਪਣਾ ਜੀ?
ਮੇਰਾ ਨਾਮ ਹਰੀ ਸਿੰਘ ਹੈ।
ਹਾਂਜੀ, ਇਹ ਜਿਹੜੇ ਵੀਰ ਦੀ ਡੈਥ ਹੋਈ ਆ, ਕੀ ਤੁਹਾਡਾ ਕੀ ਲੱਗਦਾ?
ਇਹ ਸਾਡਾ ਭਤੀਜਾ ਸੀ ਜੀ।
ਹਾਂਜੀ।
ਨਸ਼ਾ ਕਰਦਾ ਸੀਗਾ, ਪਰ ਨਸ਼ਾ ਜਿਹੜਾ ਹੈ ਹੁਣ ਸਰਕਾਰਾਂ, ਜਿਹੜੀ ਸਰਕਾਰ ਹੈ, ਨਸ਼ਾ ਕੋਈ ਬੰਦ ਨਹੀਂ ਕਰਾ ਰਹੀ ਹੈ। ਇਹ ਸਰਕਾਰਾਂ ਨੇ ਬੇੜਾ ਗਰਕ ਕਰਨ ਦੀਆਂ ਨੇ। ਜਦੋਂ ਦੀ ਸਰਕਾਰ ਆਈ ਹੈ ਨਵੀਂ, ਇਹਨੇ ਕੋਈ ਬੰਦ ਕੀਤਾ ਹੈ? ਪੁਲਿਸ ਸ਼ਰੇਆਮ ਵਿਕਾਉਣ ਡਈ ਹੈ, ਸਾਰਾ ਵਿਕਣ ਦਿਆ। ਸ਼ਹਿਰ ਦੇ ਵਿੱਚ ਨਹੀਂ ਵਿਕਦਾ, ਪਿੰਡਾਂ 'ਚ ਵਿਕਣ ਨਹੀਂ ਦਿਆ। ਜਿਹੜੇ ਆਪ ਪੀਂਦੇ ਨੇ, ਪੁਲਿਸ ਵਾਲੇ ਚੱਲ ਜਾ ਕੇ ਇਹਨਾਂ ਵੇ ਬੰਦ ਕੀ ਕਰਨਾ ਨੇ? ਸਾਰਾ ਕੁਝ ਆਪ ਹੋਣ ਦਿਆ ਇਹਨਾਂ, ਪੁਲਿਸ ਕਰਾਉਣ ਡਈ ਹੈ ਸਾਰਾ ਕੁਝ।
ਪੰਜਾਬ ਸਰਕਾਰ ਕਹਿੰਦੀ ਕਿ ਅਸੀਂ 3 ਮਹੀਨਿਆਂ 'ਚ ਨਸ਼ੇ ਦਾ ਲੱਕ ਤੋੜ ਦਿਆਂਗੇ।
ਨਾ ਜੀ, ਲਾ ਕੇ ਇਹਨਾਂ ਤੋੜਨਾ ਨਹੀਂਗਾ, ਲਾ ਕੇ ਬੰਨਣਗੇ ਸਗੋਂ। ਇਹਨਾਂ ਤੇ ਬੇੜਾ ਗਰਕ ਕਰਤਾ ਹੈ। ਪਹਿਲੀਆਂ ਸਰਕਾਰਾਂ ਨਾਲੋਂ ਵੀ ਇਹ ਖਤਮ ਕਰਤਾ ਇਹਨਾਂ ਨੇ ਕੰਮ। ਕੋਈ ਵੀ ਕਿਤੇ ਵੀ ਦੱਸੋ ਸਾਨੂੰ, ਨਸ਼ਾ ਕਦੀ ਫੜਿਆ ਨਸ਼ੇ ਵਾਲਾ ਬੰਦਾ ਵੀ ਵੇਚਦਾ? ਇਹ ਗਰੀਬਾਂ ਨੂੰ ਫੜਦੇ, ਗੱਡੀਆਂ ਦੇ ਚਲਾਨ ਕੱਟੀ ਜਾਂਦੇ ਆ ਫੜ ਕੇ, ਦੂਜੇ ਤੀਜੇ ਨੂੰ ਮੋਟਰਸਾਈਕਲ ਨੂੰ ਘੇਰ ਲਿਆ ਜਵਾਕ ਨੂੰ, ਚਲਾਨ ਕੱਟਦਾ ਜੀ ਤੇਰਾ। ਇਹੋ ਜਿਹੇ ਬੰਦਿਆਂ ਦਾ ਵੇਖਣ ਸਾ ਆ ਕੇ। ਹੁਣ ਕੋਈ ਪੁਲਿਸ ਵਾਲਾ ਹੈਗਾ ਇੱਥੇ ਆ ਕੇ ਵਕਤ ਦੱਸੇ ਮੈਨੂੰ ਕੋਈ ਵੀ ਕੀ ਇਹਨੂੰ ਕਰਨਾ ਕੀ ਨਹੀਂ। ਕੋਈ ਬੰਦਾ ਇਹਦੇ ਲਾਗੋਂ ਭੱਜਿਆ? ਕੈਮਰੇ ਵੀਡੀਓ ਚੈੱਕ ਕਰਨ, ਕਿਤੋਂ ਲਿਆਂਦਾ, ਕਿਤੋਂ ਵੇਚਿਆ। ਪੱਟੀ ਚੋਂ ਲੈ ਕੇ ਬੰਦਾ ਪੱਟੀ ਦੇ ਵਿੱਚ ਹੀ ਮਰ ਗਿਆ।
ਕਿੰਨੇ
ਇਹਨਾਂ ਦਾ ਬੇੜਾ ਗਰਕ ਪੁਲਿਸ ਦਾ ਕੀਤਾ ਪਿਆ, ਪੁਲਿਸ ਨੇ ਸਾਰਾ ਬੇੜਾ ਗਰਕ ਕੀਤਾ ਜੀ।
ਇਹ ਵੀ
ਹਾਂ, ਤਲਾਕ ਹੋਏ ਆ, ਘਰ ਦੀ ਦੇ ਤਲਾਕ ਹੋਏ ਆ।
ਤਲਾਕ ਨੂੰ ਕਿੰਨਾ ਚਿਰ ਹੋ ਗਿਆ ਜੀ ਇਹਦਾ?
ਤਲਾਕ ਹੋਇਆ ਨੂੰ ਤਾਂ 2 ਸਾਲ ਹੀ ਹੋ ਗਏ ਨੇ ਤਕਰੀਬਨ। ਇਕੱਲਾ ਹੀ ਰਹਿੰਦਾ ਸੀਗਾ, ਇਹਦਾ ਡੈਡੀ ਆ ਬਜ਼ੁਰਗ ਵਿਚਾਰਾ, ਦੋਵੇਂ ਪਿਓ ਪੁੱਤ ਰਹਿੰਦੇ ਸੀਗੇ। ਬੱਚਾ ਉਹ ਨਾਲ ਲੈ ਗਈ ਹੈ।
ਤੇ ਮਾਤਾ ਦੇ ਡੈਥ ਨੂੰ ਕਿੰਨਾ ਚਿਰ ਹੋ ਗਿਆ?
ਮਾਤਾ ਨੂੰ 2-3 ਸਾਲ ਹੋ ਗਏ। ਬਸ ਠੀਕ ਹੈ ਜੀ। ਮਰ ਗਈ ਵਿਚਾਰੀ, 2-3 ਸਾਲ ਹੋ ਗਏ ਉਹਨਾਂ ਨੂੰ ਮਰੀ ਨੂੰ।
ਦੱਸਦੇ, ਬੱਚਾ ਵੀ ਹੈਗਾ ਇਹਦਾ?
ਬੱਚਾ ਇੱਕ ਛੋਟਾ ਚੰਡੀਗੜ੍ਹ।
ਤੁਹਾਡਾ ਕੀ ਲੱਗਦਾ ਸੀ ਭਾਜੀ?
ਭਤੀਜਾ ਹੈ ਸਾਡਾ।
ਇਹ ਵਿਆਹ ਮੁੰਡਾ?
ਜੀ ਹਾਂਜੀ।
ਹਾਂਜੀ, ਵਿਆਹ।
ਕਿੰਨੇ ਬੱਚੇ ਇਹਨਾਂ ਦੇ?
ਇੱਕੋ ਹੀ ਕਾਕਾ ਇਹਦਾ।
ਇਹ ਕਿੰਨੇ ਚਿਰ ਤੋਂ ਨਸ਼ਾ ਕਰਦਾ ਪਿਆ ਸੀ?
ਨਸ਼ਾ ਤੇ ਇਹਨੂੰ 5-7 ਸਾਲ ਹੋ ਗਏ ਵਿਚਾਰੇ ਨੂੰ। ਮਾੜਾ ਮੋੜ ਕਰਦਾ ਹੈ ਪਹਿਲਾਂ, ਹੌਲੀ ਹੌਲੀ ਵੱਧਦਾ ਵੱਧਦਾ ਕੰਮ ਵੱਧ ਗਿਆ।
ਇਹ ਕੋਈ ਕਬੱਡੀ ਪਲੇਅਰ ਵੀ ਰਿਹਾ ਵਿੱਚ?
ਨਹੀਂ, ਉਂਝ ਹੀ ਸਰੀਰ ਦਾ ਹੁੰਦਾ ਰੇੜ ਸੀ, ਇਸ ਤਰ੍ਹਾਂ ਹੀ ਬਸ ਕੁਦਰਤੀ ਵਿਚਾਰੇ।
ਕੀ ਨਾਂ ਕੀ ਤੁਹਾਡਾ?
ਮਾੜੀ ਸੰਗਤ 'ਚ ਪੈ ਗਿਆ।
ਭਾਜੀ, ਤੁਹਾਡਾ ਕੀ ਨਾਂ ਹੈ?
ਨਾ ਮੇਰਾ ਹਰੀਸ਼, ਭਤੀਜਾ ਮੇਰਾ।
ਲਾ ਕੇ ਤੇ ਇਸੇ ਦੁੱਖ ਤੋਂ ਹੀ ਬਾਹਰ ਭੇਜਿਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਜੋ ਪੰਜਾਬ ਦੀ ਜਵਾਨੀ ਆ, ਉਹ ਕੁਛ ਤਾਂ ਨਸ਼ੇ ਨੇ ਖਾ ਲਈ, ਕੁਛ ਬੇਰੁਜ਼ਗਾਰੀ ਨੇ ਖਾ ਲਈ। ਜਿਹੜੇ ਕੋਈ ਰਹਿੰਦੇ ਸੀ, ਉਹਨਾਂ ਪਰਿਵਾਰਾਂ ਨੇ ਆਪਦੇ ਬੱਚਿਆਂ ਨੂੰ ਆਪਦੀ ਹੱਕ ਦੀ ਕਮਾਈ ਲਾ ਕੇ ਵਿਦੇਸ਼ਾਂ 'ਚ ਭੇਜਿਆ। ਜੋ ਵਿਦੇਸ਼ਾਂ ਦੇ ਵਿੱਚ ਲੱਕ ਤੋੜਵੀਂ ਮਿਹਨਤ ਕਰਕੇ ਆਪਦੀ ਕਮਾਈ ਕਰਦੇ, ਪਰ ਉਹ ਗੱਲ ਨਹੀਂ ਬਣ ਰਹੀ। ਜੋ ਪੰਜਾਬ ਦੇ ਵਿੱਚ, ਜੋ ਹੈ ਪੰਜਾਬ ਦੇਸ਼ ਹੀ ਇੱਕ, ਜਿਹ 'ਚ ਹਰ ਤਰ੍ਹਾਂ ਦਾ ਫਸਲ ਹੁੰਦੀ ਸੀ, ਹਰ ਤਰ੍ਹਾਂ ਦਾ, ਯਾਨੀ ਕਿ ਸਭ ਤੋਂ ਅਮੀਰ ਦੇਸ਼ ਸੀ ਪੰਜਾਬ। ਅੱਜ ਉਹ ਪੰਜਾਬ ਇੱਕ ਛੋਟਾ ਜਿਹਾ ਸੂਬਾ ਬਣ।